ਅੱਜ ਬਠਿੰਡਾ ਦੇ ਆਈਜੀ ਜਸਕਰਨ ਸਿੰਘ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਐਸਐਸਪੀ ਭੁਪਿੰਦਰਜੀਤ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਜੇਰੇ ਨਿਗਰਾਨੀ ਬਲਵਿੰਦਰ ਸਿੰਘ ਰੰਧਾਵਾ ਪੀਪੀਐਸ ਕਪਤਾਨ ਪੁਲਿਸ ਡੀ ਦੇ ਇੰਸਪੈਕਟਰ ਜਸਵੀਰ ਸਿੰਘ ਸੀਆਈਏ 2 ਦੇ ਇੰਚਾਰਜ ਵੱਲੋਂ ਪਿਛਲੇ ਦਿਨੀਂ ਮੁਖਬਰੀ ਦੇ ਆਧਾਰ ਤੇ ਫੜੇ ਗਏ ਤਿੰਨ ਵਿਅਕਤੀ, ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ 14 ਜਿੰਦਾ ਰੌਂਦ ਬਰਾਮਦ ਹੋਏ ਸਨ, ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਰਮਨਦੀਪ ਸਿੰਘ ਉਰਫ ਰੰਮੀ ਮਛਾਣਾ, ਜੋ ਕਿ ਏ ਕੈਟਾਗਰੀ ਦਾ ਗੈਂਗਸਟਰ ਹੈ, ਜੋ ਪਟਿਆਲੇ ਵਿਖੇ ਬੰਦ ਹੈ, ਜੋ ਕਿ ਜੇਲ੍ਹ ਵਿੱਚ ਬੈਠ ਕੇ ਨਵਾਂ ਗੈਂਗ ਬਣਾ ਰਿਹਾ ਹੈ। ਪੁੱਛਗਿੱਛ ਦੌਰਾਨ ਰੰਮੀ ਮਛਾਣਾ ਤੋਂ ਤਿੰਨ ਪਿਸਟਲ ਅਤੇ 14 ਰੌਂਦ ਜਿੰਦਾ ਬਰਾਮਦ ਕਰਾਏ ਤੇ ਕੇਂਦਰੀ ਜੇਲ੍ਹ ਪਟਿਆਲਾ ਅੰਦਰ ਵਰਤਿਆ ਹੋਇਆ ਮੋਬਾਈਲ ਬਰਾਮਦ ਕੀਤਾ। ਇੱਕ ਗੱਲ ਹੋਰ ਸਾਹਮਣੇ ਆਈ ਕਿ ਇਸ ਦੇ ਇੱਕ ਹੋਰ ਸਾਥੀ ਜਗਸੀਰ ਸਿੰਘ ਉਰਫ ਜੱਗਾ, ਵਾਸੀ ਤਖਤ ਮੱਲ, ਥਾਣਾ ਕਿੱਲਿਆਂਵਾਲੀ, ਜ਼ਿਲ੍ਹਾ ਸਿਰਸਾ, ਜਿਸ ਨਾਲ ਇਸ ਦਾ ਸੰਬੰਧ ਹੈ, ਉਸ ਪਾਸੋਂ ਗ੍ਰਿਫਤਾਰ ਕਰਕੇ ਚਾਰ ਪਿਸਟਲ ਅਤੇ 17 ਰੌਂਦ ਬਰਾਮਦ ਕੀਤੇ। ਇਹਨਾਂ ਨੂੰ ਇਹ ਅਸਲਾ ਯੂਪੀ ਤੋਂ ਸਪਲਾਈ ਹੁੰਦਾ ਸੀ। ਆਓ ਵੇਖਦੇ ਹਾਂ ਇਸ ਵਿਸ਼ੇ ਤੇ ਸਾਡੇ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਖਾਸ
Bathinda district police, SSP Bathinda Bhupinder Singh Virk, ਉਹਨਾਂ ਦੀ ਅਗਵਾਈ ਹੇਠ ਥੱਲੇ ਔਰ ਸਾਡੇ ਐਸਪੀਡੀ ਬਲਵਿੰਦਰ ਸਿੰਘ ਔਰ ਇੰਸਪੈਕਟਰ ਸੀਆਈਏ 2 ਜਸਵੀਰ ਸਿੰਘ, ਇਹਨਾਂ ਦੀ ਮਿਹਨਤ ਦੇ ਨਾਲ ਬੜੇ ਇਹਨਾਂ ਨੇ ਇੱਕ ਕ੍ਰਿਮੀਨਲ ਗੈਂਗ ਨੂੰ ਫੜਿਆ, ਜਿਹਦੇ ਵਿੱਚ ਪਹਿਲਾਂ ਤਿੰਨ ਮੁਲਜ਼ਮ ਫੜੇ ਔਰ ਉਹਨਾਂ ਤੋਂ ਤਿੰਨ ਵੈਪਨ ਜਿਹੜੇ ਰਿਕਵਰ ਹੋਏ ਔਰ ਉਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਰਮਿੰਦਰ ਸਿੰਘ ਰੰਮੀ, ਜੋ ਕਿ ਇੱਕ ਗੈਂਗਸਟਰ ਪੁਰਾਣਾ ਰਿਹਾ, ਜਿਹੜਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਵੀ ਉਹ ਵੀ ਵੈਪਨ ਦੇ ਨਾਲ ਕੋਈ ਫਾਰਮੂਲੇਟ ਕਰਦਾ ਹੈ ਔਰ ਉਹ ਆਪਣਾ ਗੈਂਗ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਅਸੀਂ ਇਸ ਮੁਕੱਦਮੇ ਦੇ ਵਿੱਚ ਉਹਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਔਰ ਉਹਦੀ ਪੁੱਛਗਿੱਛ ਤੋਂ ਸਾਨੂੰ ਚਾਰ ਵੈਪਨਸ ਹੋਰ ਮਿਲੇ ਔਰ 32 ਬੋਰ ਔਰ 315 ਬੋਰ ਦੇ। ਔਰ ਉਹਦੀ ਪੁੱਛਗਿੱਛ ਤੋਂ ਫਿਰ ਇੱਕ ਹਿਸਾਰ ਦਾ ਵਸਨੀਕ ਜਗਸੀਰ ਸਿੰਘ, ਉਹਨੂੰ ਵੀ ਅਸੀਂ ਫਿਰ ਅਰੈਸਟ ਕੀਤਾ ਔਰ ਇਹ ਕੁੱਲ ਪੰਜ ਮੁਲਜ਼ਮਾਂ ਤੋਂ ਨੌ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਹੈ ਔਰ ਇਸ ਜਿਹੜੇ ਕਿ ਕਿਸੇ ਵੀ ਵਾਰਦਾਤ 'ਚ ਵਰਤੇ ਜਾਣੇ ਸੀਗੇ। ਔਰ ਇਹਦੇ ਨਾਲ ਇੱਕ ਵੱਡਾ ਜਿਹੜਾ ਹੈਗਾ ਡਿਸਟ੍ਰਿਕਟ ਬਠਿੰਡਾ ਪੁਲਿਸ ਦੀ ਇੱਕ ਉਪਲਬਧੀ ਹੋਈ ਹੈ।
ਇਸ ਕ੍ਰਿਮੀਨਲ ਨੂੰ ਮਤਲਬ ਫੜਨ ਦੇ ਵਿੱਚ ਔਰ ਇਹਨਾਂ ਤੋਂ ਇਹ ਵੈਪਨ ਰਿਕਵਰ ਕਰਨ ਦੇ।
ਟੋਟਲ ਕਿੰਨੇ ਆਰੋਪੀ ਅਰੈਸਟ ਕੀਤੇ?
ਹਾਂਜੀ, ਟੋਟਲ 5 ਆਰੋਪੀ ਅਰੈਸਟ ਕੀਤੇ ਨੇ। ਤਿੰਨ ਅਸੀਂ ਪਹਿਲਾਂ ਕੀਤੇ ਸੀਗੇ, ਦੋ ਹੁਣ ਉਹਨਾਂ ਤੋਂ ਬਾਅਦ ਕੀਤੇ ਨੇ, ਜਿਨ੍ਹਾਂ ਚੋਂ ਇੱਕ ਜਿਹੜਾ ਹੈਗਾ ਉਹ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਆਉਂਦਾ ਸੀਗਾ, ਜਿਹਦੇ ਖਿਲਾਫ ਆਲਰੇਡੀ 34 ਤੋਂ ਵੱਧ ਮੁਕੱਦਮੇ ਦਰਜ ਨੇ ਔਰ ਉੱਥੇ 20 ਸਾਲ ਦੀ ਸਜ਼ਾ ਕੱਟਦਾ ਹੋਇਆ ਜੇਲ੍ਹ 'ਚ ਬੰਦ ਸੀਗਾ। ਔਰ ਜਿਹੜਾ ਦੂਸਰਾ ਹੈਗਾ ਜਗਸੀਰ ਸਿੰਘ, ਜਿਹੜਾ ਹਿਸਾਰ ਤੋਂ ਲੈ ਕੇ ਆਉਂਦਾ, ਉਹਦੇ ਖਿਲਾਫ ਵੀ 19 ਮੁਕੱਦਮੇ ਦਰਜ ਨੇ, ਪਰ ਉਹ ਬੇਲ ਦੇ ਉੱਤੇ ਸੀਗਾ, ਉਹਨੂੰ ਵੀ ਲਿਆਂਦਾ, ਜਿਹਦੀ ਪੁੱਛਗਿੱਛ ਤੋਂ ਸਾਨੂੰ ਇਹ ਵੈਪਨ ਰਿਕਵਰ ਹੋਏ।
ਸਰ, ਮਨੀ ਵੀ ਰਿਕਵਰ ਹੋਈ?
ਨਹੀਂ, ਇਹਦੇ ਵਿੱਚ ਕੋਈ ਮਨੀ ਰਿਕਵਰ ਨਹੀਂ ਹੋਈ, ਲੇਕਿਨ ਵੈਪਨਸ ਤੇ ਜਿਹੜੇ ਲਾਈਵ ਕਾਰਟ੍ਰਿਜਸ ਵਗੈਰਾ ਉਹ ਰਿਕਵਰ ਹੋਈਆਂ ਨੇ।
ਸਰ, ਵੈਪਨ ਕਿੱਥੋਂ ਲਿੱਤੇ ਗਏ ਜੀ?
ਇਹ ਜਿਹੜੇ ਵੈਪਨਸ ਨੇ ਇਹ ਯੂਪੀ ਸਾਈਡ ਤੋਂ ਨੇ। ਅਸੀਂ ਉਹਦੀ ਵੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਕਿੱਥੋਂ ਵੈਪਨਸ ਆਏ ਨੇ, ਕਿਵੇਂ ਵੈਪਨਸ ਪ੍ਰੋਕਿਉਰ ਕੀਤੇ ਨੇ, ਲੇਕਿਨ ਉਹ ਬੇਸਿਕਲੀ ਇਹ ਦੱਸਦੇ ਹੈ ਕਿ ਕਿਸੇ ਇੰਟਰਮੀਡੀਏਟਰੀ ਦੇ ਥਰੂ ਇਹ ਯੂਪੀ ਤੋਂ ਪ੍ਰੋਕਿਉਰ ਹੋਏ।
ਸਰ, ਕਿਸ ਤਰ੍ਹਾਂ ਟਾਈਪ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਜ਼ਿਆਦਾਤਰ?
ਦੇਖੋ, ਇਹ ਤਾਂ ਜਿਹੜਾ ਹੈਗਾ ਪੁਰਾਣਾ ਗੈਂਗ ਵਾਲਾ ਹੈਗਾ, ਇਹਦੇ ਤਾਂ ਤਕਰੀਬਨ ਤਕਰੀਬਨ ਕਾਫੀ ਮੁਕੱਦਮੇ 302 ਦੇ, 307 ਦੇ, ਲੁੱਟਾਂ ਖੋਹਾਂ ਦੇ ਸੀਗੇ, ਪਰ ਇਹ ਹਾਲੇ ਫਾਰਮੂਲੇਟ ਕਰ ਰਹੇ ਸੀ ਅਸੀਂ ਇਸ ਟਾਈਪ ਦਾ ਗੈਂਗ ਬਣਾਉਣਾ, ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਅਸੀਂ ਇਹ ਜਿਹੜਾ ਸਾਰੀ ਕਾਰਵਾਈ ਕੀਤੀ।
ਸਰ, ਮਾਸਟਰਮਾਈਂਡ ਰਮਨਦੀਪ ਦੇ ਕਿੰਨੇ ਮੁਕੱਦਮੇ ਨੇ?
ਦੇਖੋ, ਮਾਸਟਰਮਾਈਂਡ ਤਾਂ ਬੇਸਿਕਲੀ ਜਿਹੜਾ ਇਹ ਗੈਂਗਸਟਰ ਸੀਗਾ ਰਮਨਦੀਪ ਹੈ, ਇਹੀ ਅੰਦਰ ਬੈਠੇ ਪਲਾਨ ਕਰਦਾ ਸੀਗਾ, ਲੇਕਿਨ ਜਿਹੜੇ ਬੰਦੇ ਇੱਥੋਂ ਦੇ ਅਸੀਂ ਬਠਿੰਡੇ ਦੇ ਤਿੰਨ ਫੜੇ ਨੇ, ਇਹ ਹਾਲੇ ਇਹਨਾਂ ਨੇ ਨਵੇਂ ਹੀ ਸੀਗੇ ਔਰ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀਗੇ, ਲੇਕਿਨ ਸਾਨੂੰ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਜਿਹੜਾ ਅਸੀਂ ਇਹ ਸਾਰਾ ਕੰਮ ਕੀਤਾ ਹੈਗਾ ਔਰ ਇਹਦੇ 'ਤੇ ਮੈਂ ਐਸਐਸਪੀ ਸਾਹਿਬ ਦੀ ਜਿਹੜੀ ਟੀਮ ਦੀ ਬਹੁਤ ਸ਼ਲਾਘਾ ਕਰਦਾ ਵਾਂ ਔਰ ਬੜੀ ਉਹਨਾਂ ਨੇ ਆਪਣੀ ਇਨਫੋਰਮੇਸ਼ਨ ਬੇਸ ਤਿਆਰ ਕੀਤਾ ਔਰ ਇਸ ਚੀਜ਼ ਦੇ ਨਾਲ ਬੜੇ ਸੂਝ-ਬੂਝ ਦੇ ਨਾਲ। ਇੱਥੇ ਦੱਸਣ ਦੀ ਗੱਲ ਇਹ ਵੀ ਹੈ ਕਿ ਜਿਹੜਾ ਇਹ ਇੱਕ ਲੀਡ ਤੋਂ ਅੱਗੇ ਲੀਡ ਚਲਾਈ, ਪਹਿਲਾਂ ਫੜੇ ਗਏ, ਫਿਰ ਉਹਨਾਂ ਤੋਂ ਰਿਕਵਰ ਹੋਈ, ਫਿਰ ਸੈਕਿੰਡ ਫੜਿਆ ਗਿਆ, ਉਹ ਤੋਂ ਰਿਕਵਰ ਹੋਈ, ਫਿਰ ਥਰਡ ਫੜਿਆ, ਤਾਂ ਕਿ ਇਹਨੂੰ ਅਸੀਂ ਇੱਕ ਲੌਜੀਕਲ ਪੁਆਇੰਟ ਤੱਕ ਲਿਜਾਣਾ ਚਾਹੁੰਦੇ ਹਾਂ ਵੀ ਕਿੱਥੋਂ ਆਏ, ਕਿਹੜੇ ਬੰਦੇ ਹੋਰ ਇਨਵੋਲਵ ਹੋਏ ਔਰ ਇਸ ਤੋਂ ਇਲਾਵਾ ਵੀ ਜੇ ਕੋਈ ਅੱਗੇ ਫਰਦਰ ਨਿਕਲੇਗਾ ਤਾਂ ਉਹਨੂੰ ਅਸੀਂ ਉਹਦਾ ਜਿਹੜਾ ਹੈਗਾ ਉਹਨੂੰ ਕਾਨੂੰਨ ਦੇ ਮੁਤਾਬਕ।
ਸਰ, ਪੁਲਿਸ ਰਿਮਾਂਡ ਲੈ ਲਿਆ ਕਿ ਨਹੀਂ ਲਿਆ ਜੀ ਇਹਨਾਂ ਦਾ?
ਇਹਨਾਂ ਦਾ ਲਿਆ ਹੋਇਆ ਪੁਲਿਸ ਰਿਮਾਂਡ ਲਿਆ, ਪੁਲਿਸ ਰਿਮਾਂਡ ਦੇ ਵਿੱਚ ਹੀ ਸੀਗੇ, ਹੁਣ ਇਹਨਾਂ ਨੂੰ ਅਸੀਂ ਜੇਲ੍ਹ ਭੇਜਣਾ, ਆਲਰੇਡੀ ਕੱਲ੍ਹ ਪੇਸ਼ ਕਰ ਦਾਂਗੇ।
ਕਿੰਨੇ ਦਿਨਾਂ ਦੀ? ਠੀਕ।